ਗੁਰੂ ਪਿਆਰੀ ਸਾਧ ਸੰਗਤ ਜੀ ਆਓ ਦਸ਼ਮੇਸ਼ ਪਿਤਾ ਜੀ ਦੀ ਵਕਸ਼ੀ ਹੋਈ ਫਤਿਹ ਦੀ ਸਾਂਝ ਕਰੀਏ ਗਜ ਵਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ ਸਾਧ ਸੰਗਤ ਜੀ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ 108 ਵਾਰ ਮੂਲ ਮੰਤਰ ਦਾ ਜਾਪ ਕਰਨ ਤੋਂ ਬਾਅਦ ਇਸ ਪੰਕਤੀ ਦਾ ਜਾਪ ਕਰ ਲਓ ਸਾਧ ਸੰਗਤ ਜੀ ਸਾਰੇ ਕੰਮ ਠੀਕ ਹੋ ਜਾਣਗੇ ਸਾਧ ਸੰਗਤ ਜੀ ਤੁਸੀਂ ਇੱਕ ਵਾਰ ਕਰਕੇ ਤੇ ਵੇਖੋ ਸਾਧ ਸੰਗਤ ਜੀ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਤੇ ਆਉਂਦੇ ਹਾਂ ਤਵਾਈ ਗੁਰਜੀ ਸਾਡੀ ਚੋਲੀ ਵਿੱਚ ਕਿੰਨੇ ਖੁਸ਼ੀਆਂ ਪਾਉਂਦੇ ਹਨ ਸਾਧ ਸੰਗਤ ਜੀ ਅਤੇ ਕਮੈਂਟ ਬਾਕਸ ਵਿੱਚ ਸੰਤ ਪਾਪਾ ਅਜੀਤ ਸਿੰਘ ਜੀ ਲੈ ਕੇ ਹਾਜ਼ਰੀ ਲਗਾਉਣਾ ਜੀ ਅਤੇ ਸੰਤ ਪਾਪਾ ਦੀਪ ਸਿੰਘ ਜੀ ਲੈ ਕੇ ਹਾਜ਼ਰੀ ਲਗਾਉਣਾ ਜੀ ਤਾ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ ਸਾਧ ਸੰਗਤ ਜੀ ਬਾਬਾ ਜੀ ਦੀਆਂ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਬਾਬਾ ਜੀ ਰੋਜ਼ ਨਮੀਆਂ ਵੀਡੀਓਜ਼ ਨੂੰ ਵੇਖ ਸકો ਸਾਧ ਸੰਗਤ ਜੀ ਆਓ ਹੁਣ ਆਪਾਂ ਕਥਾ ਦੀ ਸਾਜ ਪਾਉਂਦੇ ਹਾਂ ਸਾਧ ਸੰਗਤ ਜੀ ਅੱਜ ਅਸੀਂ ਤੁਹਾਨੂੰ ਮੂਲ ਮੰਤਰ ਦੀ ਤਾਕਤ ਬਾਰੇ ਦੱਸਾਂਗੇ ਸਾਧ ਸੰਗਤ ਜੀ ਇਹ ਕਿੱਥੇ-ਕਿੱਥੇ ਤੱਕ ਸਹਾਈ ਹੁੰਦੀ ਹੈ ਇਸ ਤਾਕਤ ਦਾ صدਕਾ ਸਾਨੂੰ ਸਾਰੀਆਂ ਪਰੇਸ਼ਾਨੀਆਂ ਤੋਂ ਕਿਵੇਂ ਛੁਟਕਾਰਾ ਮਿਲ ਸਕਦਾ ਹੈ ਸਾਧ ਸੰਗਤ ਜੀ ਤੁਹਾਡੇ ਸਿਰ ਤੇ ਤਨ ਤਨ ਬਾਬਾ ਦੀਪ ਸਿੰਘ ਜੀ ਦਾ ਮਿਹਰ ਭਰਿਆ ਹੱਥ ਹੈ ਤਨ ਤਨ ਬ੍ਰਹਮ ਗਿਆਨੀ ਸਤਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਿਹਰ ਭਰਿਆ ਹੱਥ ਹੈ 사ਸੰਗਤ ਜੀ ਤੁਸੀਂ ਧਿਆਨ ਦੇ ਨਾਲ ਇਸ ਕਥਨ ਅੰਤ ਤੱਕ ਜਰੂਰ ਸੁਣਨਾ ਜੀ 사ਸੰਗਤ ਜੀ ਮੂਲ ਮੰਤਰ ਦਾ ਜਾਪ ਕਰਨ ਨਾਲ ਮੂਲ ਮੰਤਰ ਦੀ ਕਰਾਮਾਤ ਕਿਵੇਂ ਵਰਤਦੀ ਹੈ 사ਸੰਗਤ ਜੀ ਮੂਲ ਮੰਤਰ ਦਾ ਅਰਥ ਹੈ ਸਾਰੀਆਂ ਹੀ ਚੀਜ਼ਾਂ ਦਾ ਮੋਲ ਪਾਪ ਕਿ ਸਾਰੀਆਂ ਹੀ ਚੀਜ਼ਾਂ ਦਾ ਤੋੜ ਹੈ ਸਾਤਸੰਗਤ ਜੀ ਸਭ ਤੋਂ ਪਹਿਲਾ ਮੂਲ ਮੰਤਰ ਦਾ ਜਾਪ ਹੀ ਹੈ ਸਾਤਸੰਗਤ ਜੀ ਮੂਲ ਮੰਤਰ ਦਾ ਜਾਪ ਕਰਨ ਨਾਲ ਕਿਵੇਂ ਲੋਕ ਪਰਲੋਕ ਦੇ ਸਾਰੇ ਕੰਮ ਠੀਕ ਹੋ ਜਾਂਦੇ ਹਨ ਸਾਤਸੰਗਤ ਜੀ ਕਿਵੇਂ ਇਹ ਨਾਨਕ ਹੋਸੀ 20 ਸਾਲ 20 ਸੱਚ ਤਕ ਪੂਰਨ ਇਹ ਮੰਤਰ ਹੈ ਸਾਤਸੰਗਤ ਜੀ ਵਾਹਿਗੁਰੂ ਜੀ ਜਿਵੇਂ ਅਸੀਂ ਕਈ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਜਾਂਦੇ ਹਾਂ ਹਰ ਜਗ੍ਹਾ ਤੇ ਮੂਲ ਮੰਤਰ ਦਾ ਜਾਪ ਲਿਖਿਆ ਤੇ ਹੁੰਦਾ ਹੀ ਹੈ 사త్సੰਗਤ ਜੀ ਤੁਸੀਂ ਪਟਨਾ ਸਾਹਿਬ ਹੀ ਦੇਖ ਲਵੋ ਜਿੱਥੇ ਮਹਾਰਾਜ ਜੀ ਨੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਕਲੰਗੀਆਂ ਵਾਲੇ ਪਾਤਸ਼ਾਹ ਜੀ ਨੇ 사త్సੰਗਤ ਜੀ ਮੂਲ ਮੰਤਰ ਦਾ ਜਾਪ ਤੇ ਲਿਖਿਆ ਹੋਈ ਹੋਇਆ ਹੈ 사త్సੰਗਤ ਜੀ ਉਤੇ 10ਵੇਂ ਪਾਤਸ਼ਾਹ ਜੀ ਨੇ ਆਪਣੇ ਦਸਤਕ ਵੀ ਕੀਤੇ ਹੋਏ ਹਨ ਸਾਧ ਸੰਗਤ ਜੀ 10ਵੇਂ ਪਾਤਸ਼ਾਹ ਨੇ ਤੁਸੀਂ ਇਸ ਤਰ੍ਹਾਂ ਦਰਸ਼ਨ ਕਰ ਸਕਦੇ ਹਾਂ ਸਾਧ ਸੰਗਤ ਜੀ ਹੁਣ ਗੱਲ ਕਰਦੇ ਹਾਂ ਮੂਲ ਮੰਤਰ ਦੀ ਸ਼ਕਤੀ ਜਿਨ੍ਹਾਂ ਵਿਅਕਤੀਆਂ ਮੂਲ ਮੰਤਰ ਦਾ ਜਾਪ ਕਰਦੇ ਹਨ ਉਹਨਾਂ ਨੂੰ ਕੀ ਕੀ ਪ੍ਰਾਪਤ ਹੋ ਜਾਂਦਾ ਹੈ ਸਾਧ ਸੰਗਤ ਜੀ ਇਹ ਸੱਚ ਹੈ ਉਹਨਾਂ ਨੂੰ ਸਾਰੀਆਂ ਰਿੱਡੀਆਂ ਸਿੱਧੀਆਂ ਪ੍ਰਾਪਤ ਹੋ ਜਾਂਦੀਆਂ ਹਨ ਸਾਧ ਸੰਗਤ ਜੀ ਕਿਵੇਂ ਤੁਹਾਡੇ ਸਾਰੇ ਖਜ਼ਾਨੇ ਭਰ ਜਾਂਦੇ ਹਨ ਸਰੀਰ ਵਿੱਚ ਅਰੋਗਤਾ ਆ ਜਾਂਦੀ ਹੈ ਜੇ ਤੁਹਾਨੂੰ ਕੋਈ ਪੁਰਾਣੇ ਸਮੇਂ ਤੋਂ ਰੋਗ ਲੱਗਿਆ ਹੋਇਆ ਹੈ ਤਾਂ ਸਾਧ ਸੰਗਤ ਜੀ ਉਹ ਵੀ ਜੜ ਤੋਂ ਠੀਕ ਹੋ ਜਾਂਦਾ ਹੈ ਸਾਧ ਸੰਗਤ ਜੀ ਜੇਕਰ ਤੁਸੀਂ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰਦੇ ਹੋਗੇ ਤਹਾਡੇ ਤਨ ਮਨ ਧਨ ਦੇ ਸਾਰੇ ਰੋਗ ਠੀਕ ਹੋ ਜਾਣਗੇ ਜਿਹੜਾ ਵੀ ਇਹ ਜਪਣ ਲੱਗ ਗਿਆ ਸਾਧ ਸੰਗਤ ਜੀ ਉਸ ਦੀ ਸੋਚ ਵੀ ਬਹੁਤ ਵਧੀਆ ਤਰੀਕੇ ਨਾਲ ਬਦਲ ਜਾਵੇਗੀ ਸਾਧ ਸੰਗਤ ਜੀ ਇਸ ਦੀ ਵਿਧੀ ਬਾਰੇ ਤੁਹਾਨੂੰ ਅੱਜ ਅਸੀਂ ਦੱਸਾਂਗੇ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਤੇ ਅੰਮ੍ਰਿਤ ਵੇਲੇ ਉੱਠਣਾ ਹੈ ਸਾਧ ਸੰਗਤ ਜੀ ਜੋ ਅੰਮ੍ਰਿਤ ਵੇਲੇ ਨਹੀਂ ਉੱਠ ਸਕਦੇ ਤਾਂ ਵੀ ਕੋਈ ਗਾਲ ਨਹੀਂ ਸਾਧ ਸੰਗਤ ਜੀ ਉਹ ਦਿਨ ਦੇ ਵਿੱਚ ਜਦੋਂ ਮਰਜੀ ਮੂਲ ਮੰਤਰ ਦਾ ਜਾਪ ਕਰ ਸਕਦੇ ਹਨ ਸਾਧ ਸੰਗਤ ਜੀ ਤੁਸੀਂ ਸਭ ਤੋਂ ਪਹਿਲਾਂ ਇਸ਼ਨਾਨ ਕਰਕੇ ਸੁੱਚੇ ਕੱਪੜੇ ਪਾਉਣੇ ਨੇ ਸਾਧ ਸੰਗਤ ਜੀ ਫਿਰ ਤੁਸੀਂ ਨੇ ਵਾਹਿਗੁਰੂ ਜੀ ਦਾ ਆਸਣ ਲਗਾਉਣਾ ਹੈ ਆਸਣ ਲਗਾ ਕੇ ਸਾਧ ਸੰਗਤ ਜੀ ਤੁਸੀਂ ਨੇ ਕੋਲ ਜਲ ਰੱਖਣਾ ਹੈ ਜਦੋਂ ਵੀ ਤੁਸੀਂ ਮੂਲ ਮੰਤਰ ਦਾ ਜਾਪ ਸ਼ੁਰੂ ਕਰਨਾ ਹੈ ਉਸ ਤੋਂ ਪਹਿਲਾਂ ਤੁਸੀਂ ਇੱਕ ਗਲਾਸ ਦੇ ਵਿੱਚ ਉਸ ਨੂੰ ਟਾ ਕੇ ਕੋਲ ਰੱਖਣਾ ਹੈ ਸਾਧ ਸੰਗਤ ਜੀ ਤੁਸੀਂ ਫਿਰ ਸ਼ੁਰੂ ਕਰਨਾ ਹੈ ਸਾਧ ਸੰਗਤ ਜੀ 108 ਵਾਰ ਮੂਲ ਮੰਤਰ ਦਾ ਜਾਪ ਕਰਨਾ ਹੈ ਸਾਧ ਸੰਗਤ ਜੀ ਉਸ ਤੋਂ ਬਾਅਦ ਤੁਸੀਂ ਇਸ ਮੰਗਤੀ ਦਾ ਜਾਪ ਕਰਨਾ ਹੈ ਸਾਧ ਸੰਗਤ ਜੀ ਕਟਕਟ ਕੀ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਸਾ ਸੰਗਤ ਜੀ ਤਿਨੇ ਤਾਂ ਆਪਣਿਵਾਰਨ ਹਾਰਾ ਦੁਖ ਹੰਤਾ ਸੁਖ ਰਾਸ ਤਾਂ ਕੋ ਬਿਗਨ ਨ ਲaggo ਜਾ ਕੀ ਪ੍ਰਭ ਅਗੇ ਅਰਦਾਸ ਸਾ ਸੰਗਤ ਜੀ ਇਸ ਦੇ ਉਪਰੰਤ ਤੁਸੀਂ ਨੇ ਇਸ ਪੰਗਤੀ ਦਾ ਜਾਪ ਕਰਕੇ ਫਿਰ ਅਰਦਾਸ ਕਰਨੀ ਹੈ ਸਾਧ ਸੰਗਤ ਜੀ ਤੁਸੀਂ ਅਰਦਾਸ ਕਰਨ ਤੋਂ ਬਾਅਦ ਵਾਹਿਗੁਰੂ ਜੀ ਅੱਗੇ ਜੋ ਵੀ ਤੁਹਾਨੂੰ ਦੁੱਖ ਪਰੇਸ਼ਾਨੀ ਹੈ ਅਰਦਾਸ ਦੇ ਵਿੱਚ ਵਾਹਿਗੁਰੂ ਜੀ ਅੱਗੇ ਝੋਲੀ ਾਡ ਕੇ ਸਾਧ ਸੰਗਤ ਜੀ ਇਸ ਤਰ੍ਹਾਂ ਤੁਸੀਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਹੈ ਸਾਧ ਸੰਗਤ ਜੀ ਫਿਰ ਜੋ ਤੁਸੀਂ ਪਾਠ ਕਰਦੇ ਸਮੇਂ ਮੂਲ ਮੰਤਰ ਦਾ ਆਪ ਜੀ ਦੇ ਕੋਲ ਜਲ ਰੱਖਿਆ ਸੀ ਸਾਧ ਸੰਗਤ ਜੀ ਜਾ ਤੁਹਾਡੇ ਕੋਈ ਦੁੱਖ ਰੋਗ ਹੈ ਸਾਧ ਸੰਗਤ ਜੀ ਉਸ ਨੂੰ ਪਿਲਾ ਦੇਣਾ ਹੈ ਸਾਧ ਸੰਗਤ ਜੀ ਜੇ ਘਰ ਦੇ ਵਿੱਚ ਮਾੜੀਆਂ ਸ਼ਕਤੀਆਂ ਨੇ ਘਰ ਦੇ ਵਿੱਚ ਭੂਤਾ ਪ੍ਰੇਤਾਂ ਦਾ ਵਾਸਾ ਹੈ ਤਾਂ ਤੁਸੀਂ ਛਿੱਟਾ ਲਗਾ ਦੇਣਾ ਹੈ ਸਾਧ ਸੰਗਤ ਜੀ ਜਿਸ ਜਿਸ ਕੋਈ ਕੰਮ ਕੋਈ ਕਾਰੋਬਾਰ ਨਹੀਂ ਚੱਲ ਰਿਹਾ ਸਾਧ ਸੰਗਤ ਜੀ ਉਸ ਜਗ੍ਹਾ ਤੇ ਵੀ ਤੁਸੀਂ ਛਿੱਟਾ ਲਗਾ ਦੇਣਾ ਹੈ ਸਾਧ ਸੰਗਤ ਜੀ ਫਿਰ ਦੇਖਿਓ ਤੁਸੀਂ ਵਾਹਿਗੁਰੂ ਜੀ ਦੀ ਕਰਾਮਾਤ ਸਾਧ ਸੰਗਤ ਜੀ ਇਹ ਤੁਸੀਂ ਸਾਧ ਸੰਗਤ ਜੀ 11 ਦਿਨ ਕਰਨਾ ਹੈ ਇਸੇ ਤਰ੍ਹਾਂ ਮੂਲ ਮੰਤਰ ਦਾ 108 ਵਾਰ ਜਾਪ ਸਾਧ ਸੰਗਤ ਜੀ ਇਹ ਕੋਈ ਵੀ ਕਰਦਾ ਜੀ ਕਰ ਸਕਦਾ ਹੈ ਇਸ ਦੇ ਨਾਲ ਸਾਧ ਸੰਗਤ ਜੀ ਤੁਹਾਨੂੰ ਸਾਰੀਆਂ ਰਿਧੀਆਂ ਸਿੱਧੀਆਂ ਪ੍ਰਾਪਤ ਹੋ ਜਾਣਗੀਆਂ ਤੁਹਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਆ ਜਾਵੇਗੀ ਸਾਰੇ ਕੰਮ ਚੱਲ ਪੈਣਗੇ ਸਾਧ ਸੰਗਤ ਜੀ ਇਸ ਤਰ੍ਹਾਂ ਤੁਸੀਂ ਇਸ ਵਿਧੀ ਦੇ ਨਾਲ ਕਰਨਾ ਹੈ ਸਾਥ ਸੰਗਤ ਜੀ ਸੰਤ ਮਾਪੁਰਸ਼ ਸੰਤ ਬਾਬਾ ਅਜੀਤ ਸਿੰਘ ਜੀ ਸਾਥ ਸੰਗਤ ਜੀ ਸਾਡੇ ਘਰ ਦੇ ਵਿੱਚ ਵੀ ਸਾਥ ਸੰਗਤ ਹੈ ਜੀ ਇਦਾਂ ਥੋੜੀ ਪ੍ਰੋਬਲਮ ਸੀ ਸਾਥ ਸੰਗਤ ਜੀ ਸੰਤ ਮਾਪੁਰਸ਼ਾ ਜੀ ਨੇ ਸਾਨੂੰ ਇਹ ਦੱਸਿਆ ਸੀ ਕਿ ਤੁਸੀਂ ਇਸ ਵਿਧੀ ਦੇ ਨਾਲ ਕਰੋ ਤੁਹਾਡੇ ਸਾਰੇ ਕੰਮ ਠੀਕ ਹੋ ਜਾਣਗੇ ਸਾਧ ਸੰਗਤ ਜੀ ਅਸੀਂ ਇਸ ਵਿਧੀ ਦੇ ਨਾਲ ਪਾਠ ਕੀਤਾ ਸਾਧ ਸੰਗਤ ਜੀ ਸਾਡੇ ਸਾਰੇ ਕੰਮ ਸਵਰਗੇ ਜਿਸ ਕਰਕੇ ਸਾਧ ਸੰਗਤ ਜੀ ਮੇਰਾ ਗੁਰੂ ਮਹਾਰਾਜ ਜੀ ਨਾਲ ਇੰਨਾ ਪਿਆਰ ਪੈ ਗਿਆ ਸਾਧ ਸੰਗਤ ਜੀ ਇਹ ਇਸ ਤਰ੍ਹਾਂ ਤੁਸੀਂ ਇਸ ਵਿਧੀ ਦੇ ਨਾਲ ਕਰੋ ਇਹ ਮੇਰੀ ਆਪ ਬੀਤੀ ਹੋਈ ਘਟਨਾ ਹੈ ਸਾਧ ਸੰਗਤ ਜੀ ਸਾਧ ਸੰਗਤ ਜੀ ਵੈਗੁਰ ਜੀ ਇਸ ਲਈ ਸਨ ਮੂਲ ਮੰਤਰ ਦਾ ਜਾਪ ਜ਼ਰੂਰ ਕਰਨਾ ਚਾਹੀਦਾ ਹੈ ਤੁਸੀਂ ਇਸ ਪਾਠ ਨੂੰ ਕਰੋਗੇ ਸਾਧ ਸੰਗਤ ਜੀ ਤੁਹਾਨੂੰ ਸਭ ਕੁਝ ਮਿਲ ਜਾਵੇਗਾ ਮੂਲ ਮੰਤਰ ਦਾ ਜਾਪ ਹੈ ਨਾ ਇਹ ਸਾਰਾ ਕੁਝ ਦੇ ਦਿੰਦਾ ਹੈ ਸਾਧ ਸੰਗਤ ਜੀ ਜੋ ਮਰਜੀ ਲੈ ਲਓ ਮੂਲ ਮੰਤਰ ਦੇ ਜਾਪ ਨਾਲ ਪਰਮਾਤਮਾ ਜੀ ਵੀ ਮਿਲ ਪੈਂਦੇ ਨੇ ਸਾਧ ਸੰਗਤ ਜੀ ਮੂਲ ਮੰਤਰ ਜੱਪਣ ਵਾਲੇ ਇੱਤ ਗਿੱਦ ਹਮੇਸ਼ਾ ਸ਼ਹੀਦਾ ਸਿੰਘਾਂ ਦਾ ਪੈਰਾ ਲੱਗ ਜਾਂਦਾ ਹੈ ਸਾਤਸੰਗਤ ਜੀ ਇਹ ਪੱਕੀ ਗੱਲ ਹੈ ਕਿ ਦੇਵੀ ਸ਼ਕਤੀਆਂ ਉਹਨਾਂ ਦੇ ਨਾਲ ਰਹਿਣ ਲੱਗ ਪੈਂਦੀਆਂ ਹਨ ਸਾਤਸੰਗਤ ਜੀ ਚੰਗੀਆਂ ਰੂਹਾਂ ਨਾਲ ਨਾਲ ਰਹਿਣ ਲੱਗ ਪੈਂਦੀਆਂ ਹਨ ਸਾਤਸੰਗਤ ਜੀ ਜੀਵਨ ਸਹੀ ਮਾਰਗ ਤੇ ਆਪਣੇ ਆਪ ਆ ਜਾਂਦਾ ਹੈ ਮੂਲ ਮੰਤਰ ਬਹੁਤ ਹੀ ਤਾਕਤਵਰ ਜਾਪ ਹੈ ਇਸ ਵਿੱਚ ਬਹੁਤ ਊਰਜਾ ਪਰਮਾਤਮਾ ਦੀ ਆਪ ਭਰੀ ਹੋਈ ਹੈ ਸਾਤਸੰਗਤ ਜੀ ਸੱਚੇ ਪਾਤਸ਼ਾਹ ਜੀ ਦਾ ਇਹ ਪ੍ਰਕਾਸ਼ ਨਾਲ ਭਰਿਆ ਹੋਇਆ ਮੰਤਰ ਹੈ ਸਾਧ ਸੰਗਤ ਜੀ ਸੱਚੇ ਪਾਸ਼ਾ ਮਹਾਰਾਜ ਜੀ ਦੀ ਬੇਅੰਤ ਤਾਕਤਾਂ ਉੱਥੇ ਸਾਧ ਸੰਗਤ ਜੀ ਹਾਜ਼ਰ ਨਾਜ਼ਰ ਹੀ ਰਹਿੰਦੀਆਂ ਹਨ ਜਿੱਥੇ ਮੂਲ ਮੰਤਰ ਦਾ ਜਾਪ ਚੱਲਦਾ ਹੈ ਸਾਧ ਸੰਗਤ ਜੀ ਕੁਝ ਸਮਾ ਪਾ ਕੇ ਇਹ ਸਾਧ ਸੰਗਤ ਜੀ ਸਭ ਕੁਝ ਠੀਕ ਕਰ ਦਿੰਦੀਆਂ ਹਨ ਜਦੋਂ ਇਹ ਸਿੱਧ ਹੋ ਜਾਂਦੀਆਂ ਹਨ ਸਾਧ ਸੰਗਤ ਜੀ ਫਿਰ ਆਪਣੇ ਕਮ ਸ਼ੁਰੂ ਕਰ ਦਿੰਦਿਆਂ ਹਨ ਕਿ ਤੁਹਾਨੂੰ ਪੂਰੇ ਹੀ ਬ੍ਰਹਿਮੰਡ ਵਿੱਚੋਂ ਉੱਪਰ ਲਿਆ ਦੇਣੀ ਸਤ ਸੰਗਤ ਜੀ ਇਸ ਦਾ ਲੰਮਾ ਅਭਿਆਸ ਸਾਨੂੰ ਜ਼ਰੂਰ ਕਰਨਾ ਚਾਹੀਦਾ ਹੈ ਸਾਨੂੰ ਸਾਰਾ ਹੀ ਕੁਝ ਦੇ ਜਾਣੀ ਸਤ ਸੰਗਤ ਜੀ ਤੁਹਾਨੂੰ ਇਹ ਜਾਣ ਕੇ ਵਿਸ਼ਵਾਸਤ ਨਹੀਂ ਹੋਏਗਾ ਪਰ ਜੇਕਰ ਤੁਸੀਂ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰਦੇ ਹੋਗੇ ਸਤ ਸੰਗਤ ਜੀ ਤਾਂ ਤੁਹਾਨੂੰ ਤੁਹਾਡੀ ਜ਼ਿੰਦਗੀ ਵਿੱਚ ਖੁਦ ਬਦਲਾਅ ਆਉਣੇ ਨਜ਼ਰ ਆ ਜਾਣਗੇ ਸਾਧ ਸੰਗਤ ਜੀ ਇਹ ਤੁਹਾਨੂੰ ਸਦੀਵੀ ਜੀਵਨ ਵੀ ਦੇਣ ਗਿਆ ਸਾਧ ਸੰਗਤ ਜੀ ਸਾਧ ਸੰਗਤ ਜੀ ਮਰਨ ਤੋਂ ਜਾ ਬਾਦ ਵੀ ਸ੍ਰੀ ਛੱਡਣ ਤੋਂ ਬਾਅਦ ਵੀ ਇਹ ਪਰਲੋਕ ਵਿੱਚ ਮਾਨਸ ਅਧਿਕਾਰ ਮਿਲ ਜਾਂਦਾ ਹੈ ਸਾਧ ਸੰਗਤ ਜੀ ਮੂਲ ਮੰਤਰ ਤੁਸੀਂ ਜਪ ਕਰਕੇ ਤੇ ਦੇਖੋ ਦੁਸ਼ਮਣ ਵੀ ਤੁਹਾਡੇ ਮਿੱਤਰ ਬਣ ਜਾਣਗੇ ਜਿਹੜੇ ਚੰਗੇ ਮਿੱਤਰ ਨੇ ਉਹ ਤੁਹਾਨੂੰ ਪੁੱਛਣਗੇ ਕਿ ਤੁਸੀਂ ਕੀ ਜਪਦੇ ਹੋ ਤੁਹਾਡੇ ਅੰਦਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਨਾਸ਼ ਹੋ ਜਾਵੇਗਾ ਸਾ ਸੰਗਤ ਜੀ ਜਿਸ ਨਾਲ ਤੁਹਾਨੂੰ ਹਰ ਇੱਕ ਮਨੁੱਖ ਵਿੱਚ ਰੱਬ ਹੀ ਦਿਖੇਗਾ ਸਾ ਸੰਗਤ ਜੀ ਤੁਹਾਡਾ ਕਿਸੇ ਨਾਲ ਕੋਈ ਵੈਰ ਨਹੀਂ ਰਹੇਗਾ ਫਿਰ ਤੁਸੀਂ ਦੱਸੋਗੇ ਕਿ ਅਸੀਂ ਮੂਲ ਮੰਤਰ ਦਾ ਜਾਪ ਕਰਦੇ ਹਾਂ ਮੂਲ ਮੰਤਰ ਜਾਪ ਕਰਨ ਨਾਲ ਸਰਬੱਤ ਦਾ ਭਲਾ ਹੀ ਮੰਗਣਾ ਹੈ ਸਾਧ ਸੰਗਤ ਜੀ ਜੇ ਤੁਸੀਂ ਸਰਬੱਤ ਦਾ ਭਲਾ ਮੰਗੋਗੇ ਸਾਧ ਸੰਗਤ ਜੀ ਵਾਹਿਗੁਰੂ ਜੀ ਤੁਹਾਡਾ ਭਲਾ ਕਰਨਗੇ ਸਾਧ ਸੰਗਤ ਜੀ ਸਭ ਨੂੰ ਚੰਗਾ ਕਹਿਣਾ ਹੈ ਜਿਸ ਨਾਲ ਤੁਹਾਡੀ ਜ਼ਿੰਦਗੀ ਵਿੱਚ ਵੀ ਫਰਕ ਪੈ ਜਾਵੇਗਾ ਸਾਧ ਸੰਗਤ ਜੀ ਮੂਲ ਮੰਤਰ ਦਾ ਜਾਪ ਸ਼ੁਰੂ ਕਰਕੇ ਤੇ ਦੇਖੋ ਤੁਹਾਨੂੰ ਤੁਹਾਡੀ ਜ਼ਿੰਦਗੀ ਵਿੱਚ ਬਦਲਾ ਖੁਦ ਨਜ਼ਰ ਆਵੇਗਾ ਸਾਤ ਸੰਗਤ ਜੀ ਐਸੀ ਆਪਣੀ ਅੱਜ ਦੀ ਕਥਾ ਸਾਤ ਸੰਗਤ ਜੀ ਹੋਈਆ ਬੋਲਣਾ ਚੁੱਕਾਂ ਦੀ ਖਿਮਾ ਬਖਸ਼ਣੀ ਜੀ ਸਾਤ ਸੰਗਤ ਜੀ ਵੀਡੀਓ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਨੇ ਕਿ ਹਾਜ਼ਰੀ ਲਗਵਾਉਣਾ ਜੀ ਸਾਤ ਸੰਗਤ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ ਸਾਤ ਸੰਗਤ ਜੀ ਅਤੇ ਸਤਿ ਸ਼ੰਤ ਪਾਪਾ ਅਜੀਤ ਸਿੰਘ ਜੀ ਦੀਆਂ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਵੇਖਣ ਨੂੰ ਮਿਲ ਸਕਣ ਸਾਥ ਸੰਗਤ ਜੀ ਹੋਈਆਂ ਬੁਲਾ ਚੋਕਾਂ ਦੀ ਖਿਮਾ ਬਖਸ਼ਣੀ ਜੀ ਫਤਿਹ ਦਾ ਚਵਾ ਫਤਿਹ ਵਿੱਚ ਦੇਣਾ ਜੀ ਗਾਜੂ ਅੱਜ ਕੀ ਆਖੋ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ